ਚੰਗਾ ਮੁਰਗਾ ਲਾ ਵੀ ਚੱਕ ਲੈ ਰੱਖੀ, ਇੱਕ ਅੱਖ ਦੇ ਖਰਾਬ ਹੈ ਇਸਕੀ, ਬਹੁਤ ਚੰਗਾ ਮੁਰਗਾ।
ਹਾਂਜੀ, ਕਰੋ ਬਾਈ ਸ਼ੌਂਕ।
ਪੱਲੇ ਵਾਲਾ ਬੜਾ ਕਬੂਤਰ, ਇਹ ਪਿਓਰ ਆ ਪੱਲੇ ਵਾਲਾ ਕਬੂਤਰ, ਲਾਲ ਪੱਲੇ ਵਾਲਾ।
ਪੱਲੇ ਵਾਲਾ ਵੱਡਾ ਕਬੂਤਰ ਪਿਓਰ, ਦੇਖੋ ਬਾਈ, ਕਰੋ ਸ਼ੌਂਕ। ਹਾਂਜੀ।
ਮਤਲਬ ਉਤਰਾ ਪੈਸੇ ਪੂਸੇ ਮਨ ਵੀ ਆਪਾਂ ਲੜਾਉਂਦੇ ਆ, ਆਪਾਂ ਤਾਂ ਸ਼ੌਂਕ ਦਾ ਹੀ ਉਹ ਰੱਖਾ, ਉਹ ਮਿੱਤਰ ਦਾ ਮਨ ਲੜਾਉਂਦੇ ਆ, ਕੋਈ ਕਿਸੇ ਦਾ ਜਿੱਦ ਬਹਿਸ ਨਹੀਂ ਆਪਾਂ ਨੂੰ, ਪਿਆਰ।
ਹਾਂਜੀ। ਹਾਂਜੀ। ਹਾਂਜੀ।
ਤਿੰਨ ਲੱਖ ਰੁਪਏ ਕੀ ਲਈ ਤੇ ਆਪਣੇ ਹੋ ਗਿਆ ਆਪਣੇ ਮਹੀਨਾ ਡੇਢ, ਦੋ ਮਹੀਨੇ ਹੋ ਗਏ ਜੀ, ਡੇਢ ਦਿਨ।
ਠੀਕ ਹੈ ਜੀ।
ਉਸਕੇ ਬੱਚੇ ਬਦੇ ਗੱਭਣਾ ਦਿਲ ਸ਼ੇਰ ਕਾਕੀ ਵਾਲੇ ਬਦੇ ਵੀਰ, ਤਰੇਹਠ ਪਲੱਸ ਹਾਈਟ ਹੈ ਇਸਕੀ, ਤਰੇਹਠ ਇੰਚ।
ਕਰੋ ਬਾਈ ਸ਼ੌਂਕ। ਕਿਹੜੀ ਨਸਲ ਹੈ ਜੀ ਇਹ?
ਇਹ ਵੀਰ ਆਪਣਾ ਮਾਰਵਾੜੀ ਹੋਇਆ ਆਪਣੇ ਬਾਰੇ ਕਈ ਮਿੱਤਰ ਲੈ ਗਏ ਆਗਾ ਗੂਰੇ ਵਾਲੇ ਕਬੂਤਰ, ਇਹ ਸੋਹਣੇ ਬਹੁਤ ਹੈ ਵੀਰ, ਦੇਖ ਇਹ ਜਿਹੜੇ।
ਹਾਂਜੀ। ਹਾਂਜੀ। ਹਾਂਜੀ, ਮੈਨੂੰ ਹੀ ਉਹ ਫੋਨ ਆਏ।
ਹਾਂ, ਗੁਰੁਰਾਮ ਦੱਤੇ ਵਾਲੇ ਕਬੂਤਰ ਵੀ।
ਕਰੋ ਬਾਈ ਸ਼ੌਂਕ। Puadh kabutarbaaz ਚੈਨਲ ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਪਹੁੰਚੇ ਆਪਾਂ ਬਾਈ ਗੁਰਦੀਪ ਰਾਣੀਮਾਜਰਾ ਦੇ ਪਿੰਡ ਤੇ ਬਾਈ ਦੇ ਕਬੂਤਰਾਂ ਦਾ ਕਰਾਵਾਂਗੇ ਤੁਹਾਨੂੰ ਸ਼ੌਂਕ। ਤੇ ਬਾਈ ਨੇ ਘੋੜੀਆਂ ਦਾ ਫਾਰਮ ਬਣਾਇਆ ਏ ਤੇ ਬਾਈ ਦੇ ਘੋੜਿਆਂ ਦਾ ਕਰਾਵਾਂਗੇ ਸ਼ੌਂਕ। ਤੇ ਜੀ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਸਾਰੇ ਦਰਸ਼ਕਾਂ ਨੂੰ। ਅੱਜ ਵੀਰ ਜੀ ਦਿਖਾਵਾਂਗੇ।
ਚਲੋ ਵੀ ਦਿਖਾਉਂਦੇ ਆ ਬਾਈ। ਕਰੋ ਬਾਈ ਦੇ ਬਾਈ ਕਬੂਤਰ ਦਾ ਸ਼ੌਂਕ, ਨੇੜੇ ਦਿਖਾ ਦਿਓ।
ਹਾਂਜੀ, ਇਹ ਆਪਣਾ ਪੱਠਾ ਵੀਰ ਘਰ ਕਾ ਹੀ, ਇਸਕਾ ਪਿਓ ਵੀ ਦਿਖਾਵਾਂਗੇ।
ਹਾਂਜੀ।
ਪਿਓ ਦਾ ਨਾਮ ਉਨਾਹਠ ਗਿਆਰਾਂ ਇਸਕੇ। ਤੇ ਬਈ ਨਾ ਸੱਤ ਅੱਠ ਵਾਰੀ ਉੱਪਰ ਰਿਹਾ ਵਾ ਘਰੀ, ਇਤਨਾ ਡਾਵਾ ਬਾਜੀ ਛੱਡਣਾ ਦਾ ਗੇੜਿਆਂ ਵਾਲੇ ਦਿਨ ਕੱਢਾਂ ਦੇ ਉੱਪਰ ਹੀ ਰਿਹਾ।
ਹਾਂਜੀ।
ਅਗਲੇ ਦਿਨ ਵੀ ਨਾ ਇਹ ਨਹੀਂ ਹੈ ਵੀ ਸਵੇਰੇ ਬਹਿ ਗਿਆ ਤਾਂ ਬਹੁਤ ਡਾਵਾ।
ਹਾਂਜੀ।
ਅਗਲੇ ਦਿਨ ਵੀ ਦੋ ਤਿੰਨ ਵਜੇ ਉਤਰਾ ਤਾਂ ਸਵੇਰੇ ਉੱਠ ਗਿਆ, ਬਹੁਤ ਚੰਗਾ।
ਕਿਹੜੀ ਨਸਲ ਚੋਂ ਆ ਜੀ ਇਹ?
ਤੇ ਬਈ ਆਪਾਂ ਡੱਬੀਆਂ ਕਹਦੇ ਆ ਇਹਨੂੰ, ਆਪਣੇ ਪੁਰਾਣੇ ਕਬੂਤਰਾਂ ਮਾਸ ਕੇ ਲਾਲ ਡੱਬੀ ਆ, ਬਾਪ ਲਾਲ ਚੀਨਾ, ਡੱਬੀਆਂ ਕਹਦੇ ਇਹਨੂੰ, ਪੁਰਾਣੇ ਕਬੂਤਰ ਆਏ ਆਪਣੇ।
ਹਾਂਜੀ। ਠੀਕ ਹੈ ਜੀ। ਠੀਕ।
ਇਹ ਵੀਰ ਮੁੱਲ ਵਾਲੀ ਬਰੀਡ ਆ ਆਪਣੀ।
ਕਰੋ ਬਾਈ ਸ਼ੌਂਕ, ਨੇੜੇ ਦਿਖਾ ਦਿਓ।
ਇਸਕੇ ਬਾਪ ਕੇ ਨਾ ਆਪਾਂ ਨੂੰ ਪੰਜਾਹ ਹਜ਼ਾਰ ਰੁਪਏ ਦੇ ਰਹੇ ਤੇ ਵੀਰ, ਆਪਾਂ ਨੇ ਵੇਚਿਆ ਨਹੀਂ। ਇਸਕਾ ਬਾਪ ਵੀ ਦਿਖਾਊਂਗਾ ਬਾਈ, ਪਰਾਂ ਬੈਠਾ
ਹਾਂਜੀ। ਫਰ ਹਾਂਜੀ।
ਚਿੱਟਾ ਬਿੱਲਾ ਬਾਪ। ਹਾਂ ਜੀ,
ਫਰ ਦਿਖਾ ਦਿਓ ਜੀ ਇਹਨਾਂ ਦੇ। ਕਰੋ ਬਾਈ ਸ਼ੌਂਕ।
ਤੇ ਬਾਜੀ ਮੈਂ ਲੈ ਕੇ ਦੇ ਵੀਰ ਝੂਰੇੜੀ ਬਾਜੀ ਦੀ, ਪਰ ਰੋਕ ਲਈ, ਛੱਡੀ ਨਹੀਂ ਐ ਦੀ ਮੈਂ ਮਾਂ ਦੇ ਘਰੇ ਕਬੂਤਰ ਤੂਰਾਂ ਢੇਰਾਂ ਵੀਰ, ਮੈਂ ਰੋਕ ਲਈ ਦੀ ਵੀਰ ਆਪਾਂ ਨੇ ਬੱਚਿਆਂ ਨੂੰ, ਡਾਵੀ ਬਹੁਤ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ।
ਇੱਕ ਆ ਬਰੀਡ ਆਪਣੀ, ਇਹ ਉਹ ਸਾਰੇ ਰੰਗ ਕੱਢਦੇ ਆ।
ਤੁਸੀਂ ਸਟਾਰਟ।
ਬਾਪ ਬਾਪ ਇਸਕੇ ਜਰਚੇ ਦੇ ਵੀਰ, ਮਾਂ ਇਸਕੀ ਮਤਲਬ ਹੈਗੇ ਮਰਗੀ ਦੀ ਮਾਂ ਇਸਕੀ ਕਾਂਤ ਵਾਲੇ ਬੜੀ ਕਬੂਤਰੀ, ਇਹ ਪਿੱਛੇ ਹੀ ਥੋੜੇ ਦਿਨ ਪਹਿਲਾਂ ਮਰੀ ਮਾਂ।
ਹਾਂਜੀ। ਠੀਕ ਹੈ ਜੀ।
ਇਸਕੇ ਬਾਪ ਭਾਈ ਨਾ ਬਾਈ ਸੱਤ ਬਾਜ਼ੀਆਂ ਜਿੱਤੇ, ਦੋ ਭਾਈ ਇਸਕੇ ਤਿੰਨ ਚਾਰ ਬਾਜ਼ੀਆਂ ਤੋਂ ਘਰੀਂ ਜਿੱਤੇ ਆ, ਦੋ ਬਾਜ਼ੀਆਂ ਬਸੋਲੀ ਜਿੱਤੇ ਆ, ਇੱਕ ਫਸਟ ਹੀ ਰਹੇ, ਯਾਨੀ ਕਿ ਸਤਵੰਜਾ ਕਬੂਤਰਾਂ ਮੰਨ ਮਤ ਇੱਕ ਕਬੂਤਰ ਆਪਣਾ ਸੈਕਿੰਡ ਰਿਹਾ, ਔਰ ਦੋ ਵਾਰੀ ਫਸਟ ਰਹੇ ਬਸੋਲੀ, ਇੱਕ ਛੋਟੇ ਜੋਲਾ ਜਿੱਤਿਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਹਾਂਜੀ।
ਅੰਟਾਲਾ ਪਹਿਲਾਂ ਤੋਂ ਨਾ ਵੀਰ, ਮਤਲਬ ਕਿ ਜਿਸ ਤਰ੍ਹਾਂ ਸੈਕਿੰਡ ਕਬੂਤਰ ਨਿਆਮ ਨਹੀਂ ਹੋਗਾ ਦਾ, ਅੰਟਾਲਾ ਬਾਜੀ ਉੱਡੀ ਤੇ ਕਲੱਬ ਗਈ, ਸੈਕਿੰਡ ਰਹਿ ਜਾਗਾ ਭਾਈ, ਮਤਲਬ ਕਈ ਕਬੂਤਰ ਉੱਡੇ ਤੇ ਕਲੱਬ ਦਾ ਮੈਚ।
ਹਾਂਜੀ। ਹਾਂਜੀ। ਠੀਕ।
ਕੀਸਰ ਦਾ ਹੀ ਫਿਰੀ ਗਿਆ, ਤਿੰਨ ਵਜੇ ਦੇ ਢਾਈ ਵਜੇ ਦੇ ਕੀਸਰ ਲੱਗਿਆ, ਕੀਸਰ ਦੇ ਕੀਸਰ ਦੇ ਨੇ ਬਹੁਤ ਕਬੂਤਰ ਬਿਠਾ ਦਿੱਤੇ।
ਠੀਕ ਹੈ। ਕਿਹੜੀ ਨਸਲ ਚੋਂ ਆ ਜੀ?
ਔਕਾਤ ਵਾਲੇ ਕਹਦੇ ਆ ਵੀਰ, ਆਪਣੇ ਪੁਰਾਣੇ ਕਬੂਤਰ ਆ, ਮਾਂ ਬਾਪ ਚਿੱਟੇ ਜਰਚ ਦੇ ਇਸਕੇ, ਉਹ ਤਾਂ ਮਰ ਗਏ, ਉਹ ਰਹਿ- ਪੱਠੇ ਗਾੜੀ ਅੱਗਾ ਰੋਕ ਰੱਖੇ ਆ ਵੀਰ ਨਸਲ ਨੂੰ।
ਹਾਂਜੀ। ਠੀਕ ਹੈ ਜੀ।
ਇਸਕੀ ਧੀਆਂ ਵੀ ਰੋਕੀ ਹੈ ਕਿਦੋਂ ਜਾਂਦੇ ਨਹੀਂ।
ਠੀਕ।
ਸਭ ਤੋਂ ਖਾਸੀਅਤ ਨਹੀਂ ਮੈਂ ਉਹ ਆ ਵੀਰ, ਛੋਟੇ ਛੋਟੇ ਪਿੰਡਾਂ 'ਵਾ ਵੀ ਜਾਂਦੇ ਨੇ, ਘਰ ਅਸੀਂ ਤਿੰਨ ਚਾਰ ਘੰਟੇ ਉਡਾ, ਇਸ ਤੋਂ ਜ਼ਿਆਦਾ ਉੱਡਦੇ ਨਹੀਂ, ਬਾਹਰ ਬਹੁਤ ਜ਼ੋਰ ਲਾਵਾਂ।
ਹਾਂਜੀ। ਠੀਕ।
ਕਰੋ ਬਾਈ ਸ਼ੌਂਕ।
ਵਾਲਾ ਘੰਟੇ ਡੇਢ ਘੰਟੇ ਕੀ ਬਿੱਤ ਪਾਈ ਦੀ ਇਸਨੇ ਵੀਰ।
ਨੇੜੇ ਤੋਂ ਕਰਾ ਦਿਓ ਸ਼ੌਂਕ।
ਇਸਕੀ ਮਾਂ ਨਾ ਵੀਰ ਆਪਾਂ ਨੂੰ ਕੋਈ ਧੋਖੇ ਮਾ ਬਦਲ ਕੇ ਦੇ ਗਿਆ ਤਾਂ ਆਪਣੇ ਮਾ ਚੰਗਾ ਨਿਕਲ ਗਿਆ ਇਹ।
ਹਾਂਜੀ। ਠੀਕ ਹੈ।
ਆਪਣੀ ਕਬੂਤਰੀ ਦੱਬ ਗਿਆ ਤਾਂ ਬੰਦਾ ਦੂਈ ਦੇ ਗਿਆ ਕਾਪੀ ਬਣਾ ਕੇ ਛਾਖੀ ਆਪਣੇ ਆ ਬਾਈ।
ਕਰੋ ਬਾਈ ਸ਼ੌਂਕ। ਹਾਂਜੀ।
ਇਸਕੀ ਮਾਂ ਵੀ ਦੋ ਬਾਜੀਆਂ ਘਰ ਕੀ ਜਿੱਤੀ ਵੀ ਹੈ।
ਠੀਕ ਹੈ ਜੀ।
ਹਾਂ, ਪੱਲੇ ਪੁੱਲਿਆਂ ਦਾ ਬਹੁਤ ਜਣਾ ਦੇਖੋ, ਪੱਲੇ ਬਹੁਤ ਬੜੇ ਬੜੇ ਪੱਲੇ ਆ।
ਕਰੋ ਬਾਈ ਸ਼ੌਂਕ। ਬਰੀਡ ਬਰੀਡਿੰਗ 'ਚ ਲਾਇਆ ਜੀ ਬਾਈ?
ਇਹ ਬਰੀਡਿੰਗ ਮਾ ਲਾ ਲਿਆ ਵੀਰ। ਹਾਂ, ਤਿੰਨ ਬਾਜੀਆਂ ਛੱਡਿਆ ਵੀਰ, ਤਿੰਨੋਂ ਜਿੱਤਿਆ।
ਠੀਕ ਠੀਕ ਹੈ ਜੀ। ਕਰੋ ਜੀ ਸ਼ੌਂਕ।
ਇਹ ਮੁੱਲ ਲਿਆ ਦਾ ਵੀਰ ਕਬੂਤਰ, ਰਾਜਨ ਵਾਲਾ ਮਤਲਬ ਕਬੂਤਰ ਹੈ।
ਕਰੋ ਬਾਈ ਸ਼ੌਂਕ ਰਾਜਨ ਵਾਲੇ ਕਬੂਤਰਾਂ 'ਚ।
ਇਸਕਾ ਕੋਈ ਰਿਜ਼ਲਟ ਨਹੀਂ ਹੈ।
ਹਾਂਜੀ। ਦੱਸਿਓ ਬਾਈ ਕਮੈਂਟ ਕਰਕੇ ਕਿੱਦਾਂ ਲੱਗਿਆ ਕਬੂਤਰ।
ਇਹ ਪਿਰਕੋਟ ਵਾਲੇ ਵੀਰ ਕਬੂਤਰ ਬਾਈ ਪਿੱਕੀ ਵਦੇ ਆਏ ਵੇ। ਇਹ ਕਬੂਤਰ ਬਹੁਤ ਚੰਗਾ ਬਾਈ ਕਿ ਬੱਚੇ ਜਾਂਦੇ ਨਹੀਂ ਪੱਲੇ ਵਾਲਿਆਂ ਦੇ।
ਲੱਗ ਦਿਖਾ ਦਈਏ। ਕਰੋ ਬਾਈ ਸ਼ੌਂਕ, ਪੱਲੇ ਵਾਲੀ ਨਸਲ ਮਸ਼ਹੂਰ।
ਕਬੂਤਰ
ਕਰੋ ਬਾਈ ਸ਼ੌਂਕ।
ਬਹੁਤ ਚੰਗਾ ਕਬੂਤਰ ਹੈਗਾ, ਪੁੱਤ ਦਿਖਾਵਾ ਹੈਗਾ ਬਾਈ। ਬਹੁਤ ਸੋਹਣੇ ਬੱਚੇ ਕੱਢਾ ਹੈ ਵੀਰ ਕਾ ਪੁੱਤ ਦਿਖਾਇਓ।
ਕਰੋ ਜੀ ਸ਼ੌਂਕ।
ਬਹੁਤ ਸੋਹਣੇ ਬੱਚੇ ਕੱਢਾ ਵੀਰ, ਮੋਤੀਆਂ ਵਰਗੀ ਅੱਖਾਂ।
ਇਹਨਾਂ ਦੀ ਪਛਾਣ ਕੀ ਹੈ ਜੀ ਪੱਲੇ ਵਾਲੀ ਨਸਲ ਦੀ ਜਾਂ?
ਪੱਲੇ ਵਾਲੇ ਵੀ ਡਾ ਵੀ ਬਹੁਤ ਹੈ ਵੀਰ।
ਅੱਛਾ ਜੀ।
ਹਾਂ, ਜਿੰਨੂੰ ਵੀ ਦੀਏ ਨਾ ਤਕਰੀਬਨ ਬਾਈ ਸਾਰੇ ਹੀ ਕਹਦੇ ਆ ਵੀ ਕਾਟੇ ਤੋੜ ਉਡਾ ਆਪਣੇ ਬਧੌੜੀ ਉਡਾਇਆ, ਬਾਕੀ ਹੋਰ ਆ ਜਿੰਨੂੰ ਵੀ ਦੀਏ ਨਾ ਰਿਕਾਰਡ ਵਾਲੇ ਤੋਂ ਇਨਕਾ ਕੋਈ ਪਤਾ ਹੀ ਨਹੀਂ ਬਾਈ ਕਿੰਨਾ ਉੱਡਣਾ ਇਹਨਾਂ ਕਬੂਤਰਾਂ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਵੀ ਕਾਂਤ ਵਾਲਿਆਂ ਦੇ ਵੀਰ ਪੱਠਾ, ਉਹ ਗੋਲਿਆਂ ਮਾ ਰਲ ਗਿਆ ਤਾਂ ਬੜਾ ਔਖਾ ਪਕੜਿਆ ਵੀਰ ਇਹ ਪੱਠਾ, ਬੱਚੇ ਕੱਢ ਕੇ।
ਕਰੋ ਬਾਈ ਸ਼ੌਂਕ। ਹਾਂਜੀ। ਕਰੋ ਜੀ ਸ਼ੌਂਕ।
ਇਹ ਡੱਬੀ ਗਿਆ ਨਾ ਮੇਰੇ ਪੁੱਤ ਕਪੂਰੀ ਜਿੱਤਿਆ ਦਾ ਬਾਈ, ਢਾਈ ਘੰਟੇ ਕੀ ਵਿੱਤ ਪਾਈ ਦੀ ਬਾਹਠ ਕਬੂਤਰਾਂ ਨੂੰ ਢਾਈ ਘੰਟੇ ਵੱਧ ਉੜਿਆ ਤਾ ਇਸਕਾ ਬੱਚਾ, ਬਹੁਤ ਚੰਗਾ।
ਹਾਂਜੀ। ਹਾਂਜੀ। ਠੀਕ ਹੈ ਜੀ। ਇਹ ਕਿਹੜੀ ਨਸਲ 'ਚੋਂ ਜੀ?
ਪੱਲੇ ਵਾਲਿਆਂ ਦੇ ਉਹ ਅਚਾਨਕ ਹੀ ਕੱਢਿਆ ਵਾ ਬੱਚੇ ਚਿੱਟੇ ਕੱਢਿਆ, ਇੱਕ ਕੱਢਿਆ ਦਾ ਨੀਲਾ ਪੂਰੀ ਛੱਡਦਾ ਬਾਈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਦੋ ਢਾਈ ਘੰਟੇ ਕੀ ਵਿੱਥ ਪਾਈ ਦੀ ਵਿੱਚ ਪੱਠੇ ਨੇ ਬਾਹਠ ਕਬੂਤਰਾਂ ਨੂੰ।
ਹਾਂਜੀ। ਕਰੋ ਜੀ ਸ਼ੌਂਕ।
ਇਹ ਬਾਈ ਆਪਣਾ ਡੱਬੀਆਂ ਮਦੇ ਹੀ ਪੁਰਾਣਾ ਪੱਠਾ, ਲਕੀਰਾਂ ਵਾਲੇ ਵੀ ਕਹਦੇ ਆ ਇਹਨੂੰ।
ਕਰੋ ਬਾਈ ਸ਼ੌਂਕ।
ਇਹ ਇੰਨਾ ਜ਼ੋਰ ਲਾਵਾ ਦਾ ਘਰੀ ਨਾ ਪਿੱਛੇ ਦਾ ਲਿਬੜ ਜਾਂਦਾ ਬਾਈ, ਜ਼ੋਰ ਲਾ ਲਾ ਬਿੱਠਾ ਵਾ, ਇਤਨਾ ਜ਼ੋਰ ਮਾਰਨੇ ਵਾਲਾ ਕਬੂਤਰ ਹੈ, ਬਾਜੀ ਨਹੀਂ ਛੱਡਿਆ ਗਿਆ।
ਅੱਛਾ ਜੀ। ਹਾਂਜੀ।
ਪੱਠੇ ਬਹੁਤ ਉਡਾ ਵੀਰ ਇਸਕੀ।
ਠੀਕ ਹੈ ਜੀ। ਕਰੋ ਜੀ ਸ਼ੌਂਕ। ਹਮ ਤੋਂ ਜਾਣਾ ਵੀ ਲੈ।
ਇਹ ਵੀਰ ਆਪਣਾ ਬੜਾ ਜੌਂਸਰਾ ਕਬੂਤਰ ਦਾ ਆਪਣਾ ਪੁੱਤ ਹੈ,
ਹਾਂਜੀ।
ਬੜਾ ਜੌਂਸਰਾ। ਜਿਹੜੇ ਆਪਣੇ ਬੰਦੇ ਆ ਨਾ ਦੇਖਿਆ ਵਾ ਸਾਰਿਆਂ ਨੇ, ਮਰ ਗਿਆ ਬਾਪ ਕਾ, ਉਸਕਾ ਪੁੱਤ ਰੋਕ ਲਿਆ ਤਾ ਆਪਣੇ ਵਰੜਾ।
ਹਾਂਜੀ। ਉਹ ਕਬੂਤਰ ਕਿ ਉਹ ਕਬੂਤਰ ਕਿੱਥੋਂ ਆਏ ਤੇ?
ਉਹ ਵੀਰ ਨਾ ਆਪਾਂ ਨੇ ਮਤਲਬ ਜਦ ਛੋਟੇ ਹੁੰਦੇ ਪੁਰਾਣਾ ਵੀਰ ਹਾਲ, ਮਤਲਬ ਕਿ ਮੇਰੇ ਹਿਸਾਬ ਨਾਲ ਦਸ ਪੰਦਰਾਂ ਬਾਰਾਂ ਤੇਰਾਂ ਸਾਲ ਪਹਿਲਾਂ ਆਇਆ ਤਾ ਆਪਣੇ ਕਬੂਤਰ, ਲੈ ਲਿਆ ਤਾਂ ਆਪਾਂ ਨੇ ਕਿਸੇ ਬਦੇ ਅਸੀਂ ਜਦ ਆਪਾਂ ਨੂੰ ਪਤਾ ਨਹੀਂ ਤਾਂ ਵੀ ਇੰਨੇ ਚੰਗੇ ਕਬੂਤਰ ਆਏ।
ਅੱਛਾ ਜੀ। ਹਾਂਜੀ।
ਅੱਗੇ ਅੱਗੇ ਜਦ ਬਾਜੀਆਂ ਲੱਗੇ ਨਾ ਡਾਣ ਵੀਰ ਕੇ ਪੱਠੇ ਉਡੇ ਬਹੁਤ ਰਿਕਾਰਡ ਤੋੜ।
ਠੀਕ ਹੈ ਜੀ। ਹਾਂਜੀ।
ਇਹ ਉਸਕਾ ਪੱਠਾ ਆ ਵੀਰ।
ਕਰੋ ਬਾਈ ਸ਼ੌਂਕ।
ਕੇਸਰੀ ਬਾਈ, ਉਹਦੇ ਬਾਈ ਨੇ ਆਪਾਂ ਨੂੰ ਕਬੂਤਰ ਗਿਫਟ ਕਰਿਆ ਕਿ ਬੱਚੇ ਬਹੁਤ ਸੋਹਣੇ ਉਡਾ ਜਾਂਦੇ ਨਹੀਂ ਆਏ।
ਹਾਂਜੀ। ਕਰੋ ਬਾਈ ਸ਼ੌਂਕ।
ਜੀਤਾ ਕੇਸਰੀ ਉਹਨੇ ਗਿਫਟ ਕਰਿਆ ਹੋਇਆ ਕਬੂਤਰ ਆਪਾਂ ਨੂੰ।
ਠੀਕ ਹੈ ਜੀ।
ਮੰਮੀ ਮਾਮੇ ਨੇ ਕਬੂਤਰ ਦਿਆ ਤਾ ਆਪਾਂ ਨੂੰ ਐਤਕੀ।
ਕਰੋ ਬਾਈ ਸ਼ੌਂਕ।
ਧੰਨੇ ਵਾਲਾ ਮੈਂ ਪਿਓਰ ਪੱਠਾ, ਪੁਰਾਣਾ ਪੱਕਿਆ ਵਾ ਟੇਢਾ ਪੁਰਾਣਾ, ਮਾਮੇ ਨੇ ਪਿਓਰ ਧੰਨੇ ਵਾਲਾ ਮੈंने ਦਿਆ ਤਾ ਕਬੂਤਰ ਆਪਾਂ ਨੂੰ।
ਧੰਨੇ ਵਾਲੇ ਕਬੂਤਰ। ਹਾਂਜੀ। ਠੀਕ ਹੈ।
ਝਾੜ ਮਾ ਕਬੂਤਰ ਬਾਈ ਆ ਇਹ ਵੀ ਆਇਆ, ਹਲੇ ਕਢਾਵਾਂਗੇ ਬੱਚੇ, ਦੇਖੂਗਾ ਕਿਹੋ ਜਿਹੇ ਕੱਢੂਗਾ।
ਕਿੱਦਾਂ ਦੇ ਕੱਢਦਾ ਜੀ ਬੱਚੇ ਆ? ਅੱਛਾ ਜੀ। ਪੁਰਾਣਾ ਕਬੂਤਰ।
ਇਹ ਪੁਰਾਣਾ ਪੱਟਣੇ ਬਾਈ ਕੀ ਪੱਠੀ ਹੈ, ਇਹ ਵੀ ਪੱਲੇ ਵਾਲਿਆਂ ਮੈਂ ਦੇ।
ਹਾਂਜੀ। ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਬਹੁਤ ਸੋਹਣੇ ਬੱਚੇ, ਬਹੁਤ ਡਾਵੀ ਹੈ ਵੀਰੇ ਉਹ।
ਹਾਂਜੀ। ਕਰੋ ਬਾਈ ਚੈੱਕ।
ਐਤਕੀ ਰੋਕੀ ਹੈ ਇਹ ਪੱਠੀ, ਛੱਡੀ ਨਹੀਂ ਗਈ
ਠੀਕ ਹੈ ਜੀ।
ਬਾਈ ਵਾਲੇ ਮੈंने। ਇਹ ਵੀ ਬਾਈ ਪੱਲੇ ਵਾਲੇ ਛਾਖੇ ਕੱਢਦੇ ਹੈ, ਪੱਲੇ ਵਾਲਿਆਂ ਦਾ ਮਿਸ ਔਰ ਮੁੱਲ ਵਾਲਿਆਂ ਦਾ ਮਿੱਸਾ ਹੈ।
ਕਰੋ ਬਾਈ ਸ਼ੌਂਕ। ਹਾਂਜੀ।
ਜਰਨੈਲ ਵਾਲੇ ਕਬੂਤਰ ਬਜਾ ਮੇਰੀ ਪਿੱਤੀ ਬਾਈ ਵਾਲੇ ਜਰਨੈਲ ਵਾਲੇ ਬਹੁਤ ਸੋਹਣੇ ਕਬੂਤਰ ਹੈ, ਛੋਟੀ ਛੋਟੀ ਮਦੀਨਾ ਕੱਢਾ, ਛੋਟੇ ਛੋਟੇ ਨਰ।
ਠੀਕ। ਹਾਂਜੀ। ਹਾਂਜੀ।
ਇੱਕ ਦੋ ਦਿਨ ਮੈਂ ਉਹ ਬੈਠੇ ਛਾਪੇ ਉਹ ਨਹੀਂ ਬੈਠੇ ਉੱਪਰ ਨਹੀਂ ਬੈਠੇ ਹੁਣ। ਉੱਥੇ ਵੀ ਸਤਾਸੀ Kabuter ਉਡੇ ਤੇ ਚੀਕ ਬੱਚਾ, ਮੈਂ ਕੋਈ ਜ਼ੀਰੋ ਕਲੀ ਦਾ ਬੱਚਾ ਦਾ ਇੱਕ ਬੱਚਾ ਛੱਡਿਆ ਦਾ, ਪੰਜਾਂ ਬਾਜੀ ਹੋ ਗਈ ਦੀ ਉੱਥੇ ਮਤਲਬ ਰਿਹਾ ਫਾਇਦਾ ਲੱਗਾ ਠਾ ਲਿਆ ਜਿੱਤੇ ਜਿਤਾਏ ਨੂੰ ਵੀ।
ਹਾਂਜੀ। ਹਾਂਜੀ। ਕਰੋ ਬਾਈ ਸ਼ੌਂਕ ਨੇੜੇ। ਹਾਂਜੀ।
ਉਹ ਪੱਲੇ ਦੇ ਕਬੂਤਰ ਕੱਟ ਕੱਟ ਇਹ ਵੀ ਮੁੱਲ ਲਿਆ ਦਾ ਕਬੂਤਰ ਆਪਾਂ ਨੇ ਸਾਢੇ ਚੌਦਾਂ ਹਜ਼ਾਰ ਕੇ ਕਬੂਤਰ ਲਏ ਤੇ ਆਪਾਂ ਨੇ ਉਹਨੂੰ ਆਇਆ ਬਹੁਤ ਟਾਈਮ ਪਹਿਲਾਂ, ਜਦ ਤੋਂ ਸਾਢੇ ਚੌਦਾਂ ਹਜ਼ਾਰ ਵੀ ਨਾ ਐ ਲਗਾ ਦੇ ਪਤਾ ਨਹੀਂ ਕਿੰਨੇ ਕਿ ਦੇ ਦਈਏ।
ਕਰੋ ਬਾਈ ਸ਼ੌਂਕ। ਠੀਕ ਹੈ। ਹਾਂਜੀ। ਹਾਂਜੀ। ਬਹੁਤ ਵਧੀਆ ਜੀ।
ਅੱਜ ਪਰਾਂ ਦਿਖਾ ਰਹੇ ਆ ਇੱਕ ਉਹ ਦਾੜੀ ਵਾਲਾ ਪਹਿਲੀ
ਹਾਂਜੀ। ਬਹੁਤ ਵਧੀਆ ਜੀ।
ਤੇ ਪੈਰ ਸਾਫ਼ ਕਰਨੇ ਹੋ ਰਹੇ ਆ ਕਬੂਤਰਾਂ ਦੇ ਨਾ।
ਠੀਕ।
ਮੀਰ ਕੀ ਨਾ ਅੱਖਾਂ ਪੇਲੀ ਸਰੋਂ ਫੁੱਲੀ ਅੱਖਾਂ
ਹਾਂਜੀ। ਹਾਂਜੀ। ਬਹੁਤ ਵਧੀਆ ਜੀ।
ਤੇ ਤਾਂ ਸਾਢੇ ਦਸ ਹਜ਼ਾਰ ਕੇ ਸੱਤ ਕਬੂਤਰ ਮੁੱਲ ਲਏ ਤੇ ਮੈਂ।
ਕਰੋ ਬਾਈ ਸ਼ੌਂਕ। ਹਾਂਜੀ।
इसका भाई पता लग रहा दुम छेड़ी जीते था संत भाई का, उसका कबूतर है फिर इसका ਪੰਜਾਹ ਹਜ਼ਾਰ ਰੁਪਏ ਦੇ ਰਹੇ ਜਦ ਫੜਿਆ ਨਾ ਮੈਂ ਅਗਲੇ ਦਿਨੋਂ ਮੈਂ ਦਿਆ ਨਹੀਂ ਕਬੂਤਰ।
ਅੱਛਾ ਜੀ। ਹਾਂਜੀ।
ਬੱਚੇ ਬਹੁਤ ਉਡਾ ਕੇ ਮੇਰੇ ਤੋਂ ਦੇਖ ਪੱਲਾ ਵਧੀਆ ਕਬੂਤਰ ਹੈ ਪੂਰਾ।
ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ।
ਇੱਕ ਉਹਦੀ ਹਰੀ ਅੱਖਾਂ ਵਾਲਾ ਬਾਈ,
ਕਰੋ ਬਾਈ ਸ਼ੌਂਕ।
ਹੱਕ ਹਰੀ ਅੱਖਾਂ, ਬਾਪ ਵੀ ਹਰੀ ਅੱਖਾਂ ਦਾ, ਇੱਕ ਬਾਪ ਵੀ ਮੁੱਲ ਲਿਆ ਦਾ।
ਇੱਕ ਹਾਂਜੀ।
ਉਹੀ ਸੱਤ ਕਬੂਤਰਾਂ ਮੈਂ ਜੱਸੀ ਮਾਧਪੁਰ ਦਾ ਕਬੂਤਰ ਦਾ
ਹਾਂਜੀ।
ਬਾਈ ਕੇ ਬਾਪ ਕੇ ਤਾਂ ਬਾਈ ਕਹਦੇ ਜਿੰਨੇ ਕਹਦੇ ਉਨੇ ਪੈਸੇ ਬੱਲੇ ਵਾਲੇ ਲੋਕਾਂ ਨੇ ਨਾ ਗਾਹ ਪਾ ਦਿੱਤਾ।
ਹਾਂਜੀ।
ਫੌਜੀ ਟਮੋਟ ਵਾਲੇ ਕਬੂਤਰਾਂ ਮੈਂ ਦੇ ਬਾਪ ਇਸਕਾ, ਹਰੀਆਂ ਅੱਖਾਂ ਦਾ ਬਾਪ ਵੀ ਇਹੋ ਜਿਹਾ ਹੀ ਹੈ ਬਾਪ।
ਅੱਛਾ ਜੀ।
ਇੱਕ ਨਾ ਬਾਪ ਇੱਕ ਉੱਪਰ ਪਿਆ ਜੇ ਇੱਕਾ ਜੋ ਆ ਵੱਧ, ਮਤਲਬ ਇੱਕ ਵੱਧ ਜੋ ਆ ਬਾਪ ਕਾ ਕੋਈ ਕੋਈ ਜੋ ਆ ਸਿਰ ਪਰ ਐ ਚੁੰਚ ਚੰਚ ਪੰਜੇ ਪੁੰਜੇ ਸੀ ਉਹ ਬਾਪ ਸੇ।
ਬਾਬੂ ਵੀ ਹੈ ਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਕਰੋ ਬਈ ਸ਼ੌਂਕ, ਬਹੁਤ ਚੰਗਾ ਕਬੂਤਰ, ਕਮੈਂਟ ਕਰਕੇ ਦੱਸਿਓ।
ਫੌਜੀ ਟਮੋਟ ਵਾਲੇ ਕਬੂਤਰਾਂ ਮਤੇ ਅੰਦਰ ਛੋੜ ਗਿਆ ਦੀ।
ਬਹੁਤ ਵਧੀਆ। ਕਰੋ ਬਈ ਸ਼ੌਂਕ।
ਇਹ ਵੱਡਾ ਕਬੂਤਰ ਆਪਣਾ ਜਿਹੜਾ ਗਿਫਟ ਕਰਕੇ ਗਿਆ ਆਪਾਂ ਨੂੰ ਬਾਠਾਂ ਵਾਲਿਆਂ ਵਾਲੇ ਬੜਾ ਕਬੂਤਰ ਆ।
ਹਾਂਜੀ।
ਆਪਣੇ ਮਿੱਤਰ ਨਾ ਡੀਸੀ ਬਾਬੇ ਕੇ ਚੇਲੇ ਆ ਬੇਗੇ ਲਰੇ ਵਾਲੇ ਕੇ, ਤੇ ਉਹਨਾਂ ਕੇ ਬੜਾ ਕਬੂਤਰ ਆਇਆ ਆਪਣਾ।
ਹਾਂਜੀ। ਹਾਂਜੀ।
ਦੋ ਬੱਚੇ ਕੱਢੇ, ਇੱਕ ਕਾਲਾ ਚੀਨਾ ਇੱਕ ਚਿੱਟਾ, ਦੁਬਾਰਾ ਅੰਡੇ ਰਖਾਣੇ ਵਾਲਾ।
ਹਾਂਜੀ।
ਬਾਠਾਂ ਵਾਲੇ ਕਬੂਤਰ ਨਹੀਂ ਬਾਬੇ ਕੇ ਮਸ਼ਹੂਰ ਹੋਏ ਉਹਨਾਂ ਮਤੇ।
ਹਾਂਜੀ। ਹਾਂਜੀ। ਕਰੋ ਬਈ ਸ਼ੌਂਕ, ਬਹੁਤ ਵਧੀਆ ਜੀ।
ਹਾਂਜੀ ਛੋਟਾ ਵੀਡੀਓ ਕਬੂਤਰ ਦੋ ਬਾਜ਼ੀਆਂ ਜਿੱਤਿਆ ਵਾ, ਇੱਕ ਬਾਜੀ ਬੜੇ ਜੋਲਾ ਜਿੱਤਿਆ ਦਾ, ਸੌ ਕਬੂਤਰਾਂ ਕੇ ਲਗਭਗ ਉੜੇ ਦੇ ਤੇ ਗਿਆਰਾਂ ਕਬੂਤਰਾਂ ਨੇ ਸੱਤ ਦਾ ਟਾਈਮ ਕਰਿਆ ਤਾ।
ਕਰੋ ਬਈ ਸ਼ੌਂਕ। ਹਾਂਜੀ।
ਫਿਰ ਉਸ ਤੋਂ ਬਾਅਦ ਛੱਡਿਆ ਬਾਈ ਮੱਦੀ ਪਰ ਇੱਧਰ ਸਾਹਬਾਦ ਕਨੀ, ਉੱਥੇ ਨੌ ਕਬੂਤਰਾਂ ਮੈਂ ਸਾਂਝੀ ਮਰਿਆ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਗਰਮੀ ਬਹੁਤ ਸੀ।
ਕਰੋ ਬਈ ਸ਼ੌਂਕ।
ਇਸਕਾ ਪੁੱਤ ਬਾਪ ਪੁੱਤ ਦੋਏ ਜਿੱਤੇ, ਬੜੇ ਜੋਲਾ ਦਾ ਦੋਏ ਜਿੱਤ ਗਏ ਨੇ।
ਹਾਂਜੀ।
ਇਸਕਾ ਪੁੱਤ ਬਾਪ ਪੁੱਤ ਦੋਏ ਛੱਡੇ, ਦੋਏ ਜਿੱਤ ਗਏ ਦੇ ਆਪਣੇ।
ਠੀਕ ਹੈ ਜੀ। ਕਿਹੜੀ ਨਸਲ ਚੋਂ ਆ ਜੀ?
ਇਹ ਵੀ ਵੀ ਮੁੱਲੇ ਵਾਲਾ ਥਾ, ਮੁੱਲ ਬਹੁਤ ਕਬੂਤਰ ਲਏ ਵੇ ਪਹਿਲਾਂ ਨਾ, ਜਿਹੜਾ ਕਬੂਤਰ ਚੰਗਾ ਲੱਗਦਾ ਵੀ ਛੋਟੇ ਹੁੰਦੇ ਆਪਾਂ ਪੈਸੇ ਲਾ ਦਿੰਦੇ।
ਅੱਛਾ ਜੀ। ਠੀਕ ਹੈ। ਹਾਂਜੀ।
ਕਿਉਂਕਿ ਘਰਾਂ ਦੇ ਸਪੋਰਟ ਆ ਵੀਰ ਆਪਾਂ ਨੂੰ ਪੂਰੀ ਕਬੂਤਰਬਾਜੀ ਨੂੰ ਨਾ, ਘਰ ਤੇ ਸਪੋਰਟ ਦੀ ਆਪਾਂ ਜਿਹੜਾ ਕਬੂਤਰ ਪਸੰਦ ਆਉਂਦਾ ਆਪਾਂ ਪੈਸੇ ਲਾ ਦੇ ਵੀ ਦੋ ਲੱਖ ਵਾਲੇ ਦਾ ਪੱਥਾ ਵੀ।
ਠੀਕ ਹੈ ਜੀ। ਕਰੋ ਬਈ ਸ਼ੌਂਕ, ਬਹੁਤ ਵਧੀਆ ਜੀ।
ਇਹ ਉਨਾਹਠ ਗਿਆਰਾਂ ਵੀਰ ਬਿਨਾਂ ਸਾਂਭੇ ਛੱਡਿਆ ਦਾ ਬਸੋਲੀ, ਸਤਵੰਜਾ ਕਬੂਤਰਾਂ ਮੈਂ ਸੈਕਿੰਡ ਰਿਹਾ ਦਾ ਵੀਰ।
ਹਾਂਜੀ। ਹਾਂਜੀ। ਠੀਕ ਹੈ ਜੀ।
ਦੁਪਹਿਰੇ ਤੇ ਘੀਸਣ ਲੱਗਿਆ ਦਾ ਜੀ, ਬੈਠਾ ਬੈਠਾ ਬੈਠਦੇ ਬੈਠਦੇ ਨੇ ਸਾਰੇ ਬਿਠਾ ਦਿੱਤੇ। ਬਹੁਤ ਚੰਗਾ।
ਇਹ ਕਿਹੜੀ ਨਸਲ ਚੋਂ ਆ ਜੀ?
ਡੱਬੀਆਂ ਬਾਈ, ਕਾਂ ਤਾਲੇ ਹਰ ਡੱਬੀਆਂ।
ਠੀਕ ਹੈ। ਹਾਂਜੀ।
ਲਹਿਰਦੀਪ ਛੋੜਿਆ ਅੰਦਰ ਇਹਨੂੰ।
ਬਹੁਤ ਵਧੀਆ ਜੀ। ਕਰੋ ਬਈ ਸ਼ੌਂਕ।
ਪੱਲੇ ਵਾਲਾ ਬੜਾ ਕਬੂਤਰ, ਇਹ ਪਿਓਰ ਆ ਪੱਲੇ ਵਾਲਾ ਕਬੂਤਰ, ਲਾਲ ਪੱਲੇ ਵਾਲਾ।
ਪੱਲੇ ਵਾਲਾ ਵੱਡਾ ਕਬੂਤਰ ਤੇ ਉਹ ਦੇਖੋ ਬਈ, ਕਰੋ ਸ਼ੌਂਕ। ਕਰੋ ਬਈ ਸ਼ੌਂਕ।
ਪੰਜੇ ਪੁੰਜੇ ਵੀ ਦਿਖਾ ਦੇ।
ਕਰੋ ਬਈ ਸ਼ੌਂਕ।
ਬੜਾ ਕਬੂਤਰ ਹੈ ਇਹਨੂੰ ਮੇਰੇ ਪਾਸ ਹੋ ਗਏ ਸੱਤ ਛੇ ਸੱਤ ਸਾਲ ਹੋ ਗਏ ਬਾਈ ਪਤੇ ਆਏ ਨੂੰ ਇਹਨੂੰ।
ਹਾਂਜੀ।
ਬਾਕੀ ਉਮਰ ਪਹਿਲਾਂ ਪਤਾ ਨਹੀਂ ਕਿਤਨਾ ਹੈਗਾ ਸਾਲ ਕਾ ਬਾਈ ਵਾਰ, ਛੇ ਸੱਤ ਸਾਲ ਮੇਰੇ ਪਾਸ ਹੋ ਗਏ।
ਠੀਕ ਹੈ।
ਬਹੁਤ ਬੱਚੇ ਡਾਵੇ, ਬਹੁਤ ਐਸੀ ਉਹ ਬੱਚੇ ਕੱਢਾ ਜਿਹੇ ਆਪ ਰੰਗ ਨਾ ਲਾਲ ਫਿੱਕਾ ਆਸਮਾਨੀ ਸਾ, ਐਸੇ ਰੰਗ ਕੇ ਬੱਚੇ ਕੱਢਾ।
ਹਾਂਜੀ। ਠੀਕ ਹੈ ਜੀ।
ਇਹ ਦੋਏ ਭੈਣ ਭਾਈ ਆ ਵੀਰ।
ਕਰੋ ਬਈ ਸ਼ੌਂਕ।
ਇਹ ਕਬੂਤਰ ਮੈਂ ਡਡਿਆਣਾ ਛੱਡਿਆ ਤਾ ਵੀਰ, ਉੱਥੇ ਤੁਰ ਗਿਆ ਤਾ ਤੇ ਤਿੰਨ ਹਜ਼ਾਰ ਦਾ ਮੁੱਲ ਲਿਆ ਤਾ ਇਸਕਾ ਭਾਈ।
ਹਾਂਜੀ।
ਦੋ ਬਾਜ਼ੀਆਂ ਜਿੱਤਿਆ, ਦੋ ਬਾਜ਼ੀਆਂ ਛੱਡਿਆ, ਦੋਏ ਬਾਜ਼ੀਆਂ ਜਿੱਤਿਆ, ਮਰ ਗਿਆ ਤਾਂ ਭਾਈ ਯਾਰ, ਜ਼ੋਰ ਜ਼ਿਆਦਾ ਲੱਗ ਰਿਹਾ।
ਹਾਂਜੀ। ਕਿਹੜੀ ਨਸਲ ਚੋਂ ਆ ਜੀ ਇਹ?
ਇਹ ਵੀਰ ਗੋਲਿਆਂ ਮੈਂ ਕਬੂਤਰ ਵਾਲੇ ਦਾ ਮਾਂ ਤੋਂ ਬਾਈ ਵਾਲਿਆਂ ਦੇ ਪੱਲੇ ਵਾਲਿਆਂ ਦੇ ਬਾਪ ਵੀਰ ਗੋਲਿਆਂ ਮਾਰ ਵਾਲਿਆ ਪਤਾ ਕਬੂਤਰ ਫੜਿਆ ਦਾ ਗੋਲਿਆਂ ਦੇ ਉਰੀ ਬੈਠਾ, ਬਾਪ ਵੀ ਦਿਖਾਦੇ ਫੜੇ ਬਈ ਦੂਆ ਸੁਰਖਾ।
ਅੱਛਾ ਜੀ। ਹਾਂਜੀ। ਠੀਕ ਹੈ।
ਇਹ ਦੋਏ ਭੈਣ ਭਾਈ ਇਹ ਤਾਂ ਬੇਹਿਸਾਬ ਉੜਿਆ ਵਾ ਵੀਰ, ਕਾਲੀ ਟੋਰੀ ਵਾਲਾ ਸੁਰਖਾ ਮੇਰੇ ਪਿੰਡ ਕਹਿੰਦਾ ਪਤਾ ਵੀ ਕਿੰਨਾ ਉੜਿਆ।
ਹਾਂਜੀ।
ਜੋ ਸਗੇ ਭੈਣ ਭਾਈ ਉਹ ਐਤਕੀ ਕੀ ਹੈ ਪਿਛਲੇ ਸਾਲ ਵਾਲਾ।
ਠੀਕ ਹੈ ਜੀ। ਹਾਂਜੀ, ਕਰੋ ਬਈ ਸ਼ੌਂਕ। ਲਾਲ ਰੱਤੇ ਹੀ ਕੱਢਦੇ ਆ ਬਈ?
ਹਾਂ, ਸੁਰਖੇ ਹੀ ਕੱਢ ਰਹੇ ਆ ਜੋੜਾ, ਉਹ ਜੋੜਾ ਉੱਥੇ ਨਹੀਂ ਲਾਵਾਂ ਨਾ, ਸੁਰਖੇ ਹੀ ਕੱਢਾ।
ਹਾਂਜੀ, ਠੀਕ ਹੈ।
ਲੈ ਬਾਪ ਬਾਈ, ਇਹ ਬਾਪ ਆ ਗਿਆ ਇਸਕਾ।
ਇਹ ਆ ਜਿਹੜਾ ਖੇਤਾਂ 'ਚ ਫੜਿਆ ਸੀ।
ਹਾਂ ਹਾਂ ਹਾਂ, ਇਹ ਉਹ ਅਵਾਰਾ ਫੜਿਆ ਦਾ ਵੀਰ।
ਕਰੋ ਬਈ ਸ਼ੌਂਕ।
ਇਹ ਬਾਪ ਹੈ ਚਿੱਟੀਆਂ ਦਾ ਬਾਪ, ਬੱਚੇ ਖੱਟੀਆਂ ਕੱਢਾ।
ਖੇਤਾਂ 'ਚ ਫੜਿਆ ਸੀ ਅਵਾਰਾ।
ਇਹਨਾਂ ਕੀ ਮਾਂ ਵੀ ਵੀਰ ਸੈਕਿੰਡ ਰਹੀ ਦੀ, ਬੜਾ ਪਿੰਡ ਬੜਾ ਨਰਾਇਣਗੜ੍ਹ ਬੜਾ ਕਰੋ, ਉੱਥੇ ਮਾਂ ਸੈਕਿੰਡ ਰਹੀ ਦੀ ਲਾਲ ਚੀਨੀ।
ਹਾਂਜੀ। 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 ਠੀਕ ਹੈ।
ਗੇੜਿਆਂ ਪਰ ਬਾਜੀ ਹੋਈ ਦੀ ਸਕਿੰਟਾਂ ਪਰ, ਵੈਸੇ ਆਪਣੇ ਵਾਲੀ ਬੈਠਣੇ ਦੂਆ ਜਿਹੜੀ ਬੈਠ ਗਿਆ ਕਬੂਤਰ, ਉੱਥਾ ਬੰਡੀ ਨਹੀਂ ਦੀ ਬਾਜੀ।
ਹਾਂਜੀ। ਠੀਕ ਹੈ ਜੀ।
ਬਾਈ ਤੇਈ ਤੋਂ ਕਬੂਤਰ ਸਾਰੇ ਦੇ ਟੋਟਲ।
ਬਹੁਤ ਚੰਗਾ ਕਬੂਤਰ ਹੈ ਜੀ। ਹਾਂਜੀ।
ਇਹ ਮਾਂ ਗੋਲੀ ਤਿੰਨ ਬਾਜੀਆਂ ਜਿੱਤੀ ਦੀ ਬਾਈ ਕੀ, ਮੈਂ ਤਿੰਨੇ ਛੱਡੀ, ਤਿੰਨੇ ਜਿੱਤੀ ਦੀ ਗੋਲੀ।
ਹਾਂਜੀ। ਠੀਕ ਹੈ ਜੀ।
ਬੜਾ ਵੀ ਲੈ ਕੇ ਬੱਚੇ ਨਹੀਂ ਜਾਂਦੇ ਵੀਰ, ਬਹੁਤ ਚੰਗੇ ਆ।
ਕਰੋ ਬਈ ਸ਼ੌਂਕ। ਹਾਂਜੀ।
ਇਹ ਵੀ ਰਾਤ ਕੀ ਆਪਣੀ ਕਲੱਬ ਦਾ ਮੈਚ ਉੱਡੀ ਸੀ, ਸਰਦੇੜੀ ਕਬੂਤਰੀ, ਟੁੱਸਿਆ ਹਰੀ ਕਾਲੇ ਟੁੱਸੇ ਹਰੀ ਪੂੰਛ ਨਾ ਹਰੇ ਟੁੱਸੇ ਕਾਲੇ ਟੁੱਸੇ ਹਰੀ ਪੂੰਛ ਇਸਕੀ ਪੱਠੀ ਉਡੀ, ਬਹੁਤ ਟੌਪ ਦੀ ਵੀਰ, ਮਤਲਬ ਕਿ ਬਹੁਤ ਚੰਗੀ ਉਡੀ, ਜਿੰਨੀ ਕਹਦੇ ਉਨੀ ਚੰਗੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਚੌਥੀ ਬੈਠ ਗਈ ਦੀ ਵੀਰ।
ਕਰੋ ਬਈ ਸ਼ੌਂਕ।
ਇਸਕਾ ਪੱਠਾ ਕਲੱਬ ਦਾ ਮੈਚ ਛੱਡਿਆ ਤਾ ਐਤਕੀ ਪੜੋਗ ਵਾਲਾ ਛੇ ਦਸ ਪਰ ਕੱਟਿਆ ਗਿਆ ਦਾ, ਨਿਕਲ ਗਿਆ ਪਿੱਛੇ ਦੇ।
ਹਾਂਜੀ। ਹਾਂਜੀ।
ਬਹੁਤ ਚੰਗੇ ਕਬੂਤਰ ਹੈ, ਖੜਤ ਵੀ ਬਹੁਤ ਹੈ, ਡਾਵੇ ਵੀ ਬਹੁਤ ਹੈ।
ਠੀਕ ਹੈ ਜੀ। ਠੀਕ ਹੈ ਜੀ।
ਪੱਲੇ ਵਾਲੇ ਕਬੂਤਰ।
ਕਰੋ ਬਈ ਸ਼ੌਂਕ ਪੱਲੇ ਵਾਲੀ ਨਸਲ 'ਚ।
ਇਸਕੀ ਸਗੀ ਭੈਣ ਨਾ ਇਹਨਾਂ ਮਤ ਨਾ ਵੀਰ, ਪਤਾ ਨਹੀਂ ਕੀ ਸਗੀ ਭੈਣ ਦੀ ਵੀਰ ਬਾਈ ਦੱਸਾਂ, ਕਾਲਾ ਫੰਗ ਦਾ ਇੱਕ ਨਹੀਂ ਪੂੰਛ ਮਾ ਸਪੇੜਾ ਵੀਰ ਕਲੱਬ ਦਾ ਮੈਚ ਜਿੱਤੀ ਸੀ, ਤਿੰਨਾਂ ਮਾ ਸਾਂਝੀ ਹੋ ਗਈ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਹੁਤ ਡਾਵੇ ਆ ਵੀਰ, ਬਹੁਤੇ ਚੰਗੇ। ਇਸੀ ਦਾ ਪੁੱਤ ਜਿਹੜਾ ਇਸ ਤੇ ਪਹਿਲਾਂ ਦਿਖਾਇਆ ਕਿ ਸਰਦੇੜੀ ਪੱਠੀ ਉਡੀ, ਇੱਕ ਪੁੱਤ ਹੈ ਵੀਰ।
ਠੀਕ ਹੈ। ਹਾਂਜੀ। ਬਹੁਤ ਚੰਗੇ ਕਬੂਤਰ ਹੈ ਜੀ।
ਟੇੜੇ ਟੀਰਾਂ ਵਾਲੇ ਇਹ ਵੀ ਆਪਣੇ ਕੋਲ ਲੱਗੇ ਬਰੀਡ ਆ, ਕਈ ਆਏ ਆਪਣੇ ਕੋਲ ਇਸ ਤਰ੍ਹਾਂ ਚਿੱਟੀਆਂ ਮੈਂ ਵੀ ਹੈ, ਇਸ ਤਰ੍ਹਾਂ ਟੀਰ ਚੜ੍ਹਵੇਂ ਟੀਰਾਂ ਵਾਲੇ।
ਹਾਂਜੀ।
ਇਹ ਆਪਣਾ ਮਿਸਟਰ ਟਿੰਕੂ ਦੁੱਬਲੀ ਉਹ ਭਰਿਆ ਹੈ ਵੀਰ ਭਰਿਆ ਮੈਂ ਦੇਖਦਾ ਸੋਹਣੇ ਬਹੁਤ ਲਗਾ।
ਹਾਂਜੀ। ਕਰੋ ਬਈ ਸ਼ੌਂਕ।
ਇੱਕ ਪੱਠਾ ਜਿੱਤਿਆ ਐਤਕੀ, ਪਤਾ ਨਹੀਂ ਕਿਹੜੇ ਸੱਤ ਕਬੂਤਰਾਂ ਮੈਂ ਸਾਂਝੀ ਹੋਈ ਕਈ ਛੀਆਂ ਵਾ।
ਹਾਂਜੀ। ਹਾਂਜੀ।
ਇੱਧਰ ਯਾਰ ਹਰਿਆਣੇ ਮਾ ਪਿੰਡ ਹੈ ਸਜਾਦਪੁਰ ਸਾਈਡ, ਪਿੰਡ ਪਤਾ ਨਹੀਂ ਕਿਹੜਾ, ਉੱਥੇ ਜਿੱਤਿਆ ਇੱਕ ਪੱਠਾ ਮੋਂਡੇ ਟੁੱਸੇ ਵਾਲਾ।
ਅੱਛਾ ਜੀ। ਬਹੁਤ ਵਧੀਆ ਜੀ। ਠੀਕ ਹੈ। ਕਰੋ ਬਈ ਸ਼ੌਂਕ ਮੁਰਗਿਆਂ ਦਾ।
ਤੇਰਾਂ ਮੁਰਗਿਆਂ ਮਤਲਬ ਮਤਲਬ ਤੇਰਾਂ ਮੁਰਗਿਆਂ ਜਿੱਤੇ ਹਰਾਏ ਵੇ ਇਸ ਮੁਰਗੇ ਨੇ, ਚਿੱਟੇ ਨੇ ਆਪਣੇ ਆਸਤਰ ਹੈ ਕਨੋ ਰੱਖਿਆ ਵਾ।
ਹਾਂਜੀ। ਕਿਹੜੀ ਨਸਲ ਹੈ ਜੀ ਇਹ?
ਹਾਂਜੀ, ਇਹ ਵੀਰ ਆਪਣਾ ਨਸਲ ਤਾ ਉਹ ਹੈ ਆਪਣਾ ਕਿਆ ਕਹਿੰਦੇ ਆ ਤਾ ਹੈ ਤਾਜ ਨਸਲ ਹੈ ਆਪਣੀ। ਇਹ ਜਾਵੀ ਮੁਰਗੀ ਹੈ ਆਪਣੀ।
ਹਾਂਜੀ।
ਇਹ ਪੱਠੀਆਂ ਮੁਰਗੀਆਂ ਇਹ ਵੀ ਆਈ ਹੈ, ਲਾਲ ਹੀ ਵੀ ਲਈ ਥੋੜੇ ਦਿਨ ਪਹਿਲਾਂ ਹੀ। ਮੁਰਗੀਆਂ ਕੱਦ ਬਹੁਤ ਹੈ।
ਕਰੋ ਬਾਈ ਸ਼ੌਂਕ।
ਤੇਰਾਂ ਮੁਰਗਿਆਂ ਦਾ ਲੜਾਇਆ, ਤੇਰਾਂ ਕਿਲੋ ਜਿੱਤਿਆ ਵਾ ਤੇਰਾਂ ਮੁਰਗਿਆਂ ਦਾ।
ਹਾਂਜੀ।
ਮਤਲਬ ਉਤਰਾ ਪੈਸੇ ਪੂਸਿਆ ਮੰਨੇ ਵੀ ਆਪਾਂ ਲੜਾਉਂਦੇ ਆ, ਆਪਾਂ ਤਾਂ ਸ਼ੌਂਕ ਦਾ ਹੀ ਉਹ ਰੱਖਿਆ, ਉਹ ਮਿੱਤਰ ਦਾ ਮਨ ਲੜਾ ਲਿਆ, ਕੋਈ ਕਿਸੇ ਦਾ ਜਿੱਦ ਬਹਿਸ ਨਹੀਂ ਆਪਾਂ ਨੂੰ, ਪਿਆਰ ਨਾਲ ਲੜਾਵਾਂ ਵੀਰ ਆਪਾਂ ਨੂੰ।
ਹਾਂਜੀ। ਹਾਂਜੀ। ਬਹੁਤ ਇਹ ਬਾਈ ਦੇ ਬਈ ਕੁੱਤੇ ਵਾਲੇ ਕਬੂਤਰ।
ਇਹ ਆ ਵੀਰ ਬੜੀ ਕਬੂਤਰੀ ਡੱਬੀ ਆ ਮੈंने,
ਕਰੋ ਬਾਈ ਸ਼ੌਂਕ।
ਕੋਈ ਨਹੀਂ ਅੱਗੇ ਹੀ ਖੜ ਜਾ, ਉਰੀ ਖੜ ਜਾ।
ਇਹ ਡੱਬੀ ਕਿਹੜਾ ਚੋਂ ਬਾਈ?
ਪਰ ਡੱਬੀਆਂ ਕਹਿੰਦੇ ਵੀਰ, ਪੁਰਾਣੇ ਕਬੂਤਰ ਆਪਣੇ, ਬਹੁਤ ਪੁਰਾਣੀ ਹੈ।
ਹਾਂਜੀ।
ਜੋ ਕਾਲਾ ਬੈਠਾ ਵੀਰ ਸਭ ਤੋਂ ਪੁਰਾਣਾ ਕਬੂਤਰ ਹੈ, ਤਲਾ ਕਾਲਾ ਬੈਠਾ, ਸ਼ਾਹ ਕਾਲਾ। ਜਿੰਨੇ ਵੀ ਮੇਰੇ ਕਬੂਤਰ ਸਾਰਿਆਂ ਪੁਰਾਣਾ ਇਸ ਟਾਈਮ ਉਹ ਕਬੂਤਰ ਹੈ ਖੁੱਡੇ ਮੈਂ ਕਾਲਾ।
ਹਾਂਜੀ। ਅੱਛਾ ਜੀ।
ਹਾਂਜੀ,
ਤੇ ਆਹ ਡੱਬਾ ਬਾਈ?
ਆ ਵੀ ਡੱਬੀਆਂ ਮਦੇ ਵੀਰ, ਇਹ ਰਸਤੇ ਵੀ ਡੱਬੀਆਂ ਮਦੇ, ਪਿੱਛੇ ਬੈਠੀ ਇੱਕ ਉਹ ਰਸਤੀ ਬੈਠੀ, ਪਿੱਛੇ ਬੈਠੀ ਵੀਰ, ਇਹ ਵੀ ਡੱਬੀਆਂ ਗਈ ਆ। ਇਹ ਡੀਸੀ ਬਾਬੇ ਵਾਲਾ, ਉਹ ਜੋ ਪਰਲਾ ਬੈਠਾ ਲਲਸਰਾ ਡੀਸੀ ਬਾਬੇ ਵਾਲਾ ਮੇਰੇ।
ਹਾਂਜੀ। ਕਰੋ ਬਾਈ ਸ਼ੌਂਕ। ਤੇ ਆਹ ਕਬੂਤਰ ਜੀ?
ਇਹ ਉਹ ਬਈ ਟਿੰਕੂ ਬਦ ਲਿਆ ਮੈਂ ਕਬੂਤਰ ਬੱਚਿਆਂ ਨੂੰ।
ਕਰੋ ਬਾਈ ਸ਼ੌਂਕ।
ਉਹ ਸ਼ਾਖੀ ਬਹੁਤ ਆ ਵੀ ਕਾਲੇ ਪੱਲੇ ਵਾਲੀ ਆਪਣੀ ਬੱਚੀ ਬਹੁਤ ਉੜੀ ਵੀਰ ਇਸਕੀ, ਆਪ ਵੀ ਬਹੁਤ ਉੜੀ ਹੈ ਕਬੂਤਰੀ।
ਕਰੋ ਬਾਈ। ਹਾਂਜੀ। ਇਹ ਜੀ?
ਇਹ ਉਹ ਵੀਰ ਆਪਣਾ ਵਿੱਕੀ ਵਾਲੇ ਆਪਣੇ ਮਿੱਤਰ ਵਧਿਆਈ ਵਾਲੇ ਵਧੇ ਕਬੂਤਰੀ। ਇਸਕੀ ਪੱਠੀ ਦੋ ਬਾਜ਼ੀਆਂ ਜਿੱਤੀ, ਉਹ ਲਾਲ ਚੁੰਨੀ ਬੈਠੀ ਵੀਰ, ਦੋ ਬਾਜ਼ੀਆਂ ਛੱਡੀ, ਦੋ ਹੀ ਜਿੱਤੀ, ਉੱਪਰ ਹੀ ਉਹ ਬੈਠੀ ਲਾਲ ਚੁੰਨੀ, ਦੋ ਬਾਜ਼ੀਆਂ ਛੱਡੀ, ਇੱਕ ਧੀ ਦੋਏ ਬਾਜ਼ੀਆਂ ਜਿੱਤੀ।
ਕਰੋ ਬਾਈ ਸ਼ੌਂਕ। ਇਹ ਕਿਹੜੇ ਕਬੂਤਰਾਂ ਚੋਂ ਜੀ?
ਇਹ ਉਹ ਪੱਲੇ ਵਾਲਾ ਮੈਂ ਵੀਰ ਕਬੂਤਰੀ ਪੱਲੇ ਵਾਲਾ ਮੈਂ ਸ਼ਾਖਾ ਕਬੂਤਰ ਤਲਾਂਡਿਆ ਬੈਠਾ, ਇਹ ਤਰਲੇ ਪਿਛਲੇ ਖਾਨੇ ਮੈਂ ਬੈਠਿਆ, ਇਹ ਸ਼ਾਖਾ ਕਬੂਤਰ ਹੈ ਪੱਲੇ ਵਾਲਾ ਮੈਂ।
ਕਰੋ ਬਾਈ ਸ਼ੌਂਕ ਪੱਲੇ ਵਾਲਾ ਜੋ ਕਬੂਤਰ।
ਇਹ ਉਹ ਗੁਰੇ ਵਾਲੇ ਬੈਠੇ ਆ, ਬਿੰਗੀ ਉਹ ਬੈਠਾ ਬਿੰਗੀ ਚੂੰਚ ਵਾਲਾ ਗੁਰੇ ਵਾਲੇ ਵਾਲੇ, ਇਹ ਉਹ ਵੱਡਾ ਕਬੂਤਰ ਉਹਨਾਂ ਛੋੜ ਦੇ ਉਹਦਾ ਹੱਥ ਮੈਂ ਰੱਖ।
ਕਰੋ ਬਾਈ। ਕਰੋ ਬਾਈ ਸ਼ੌਂਕ। ਕਾਲੀ ਜੀ?
ਇਹ ਸ਼ਾਖੇ ਬੈਠੇ ਬਈ, ਇਹ ਜਰਨੈਲ ਵਾਲੇ ਕਬੂਤਰ ਵਜਾ ਪਿੱਤੀ ਬਈ ਵਾਲੇ ਸਾਰੇ ਸ਼ਾਖੀ ਐ। ਜੋ ਰਾਜਨ ਵਾਲੀ ਬੈਠੀ ਵੀਰ ਤੇਰੇ ਗਾੜੀ ਗੁਲਾਬੀ ਮੁੰਡੇ ਵਾਲੀ ਚਿੱਟੀਆਂ ਗਈ, ਉਹ ਗਈ ਪਿੱਛੇ ਮੈਂ ਬੈਠ ਗਈ ਨਾ, ਹਾਂਜੀ ਉਹ ਬੈਠੀ ਗੁਲਾਬੀ ਰੰਗ ਵਾਲੀ ਰਾਜਨ ਵਾਲੀ ਬਾਈ ਵਜਾਈ ਬੈਠੀ।
ਹਾਂਜੀ। ਹਾਂਜੀ।
ਜਿੰਨੀ ਵੀ ਸ਼ਾਖੀਆਂ ਬੈਠੀ ਗੁਰੇ ਵਾਲੀ ਹਰ ਜਰਨੈਲ ਵਾਲੀਆਂ ਸਾਰੀਆਂ,
ਹਾਂਜੀ।
ਤੇ ਟਾਂਕੀਆਂ ਹਰ ਸ਼ਾਖੀਆਂ। ਤੇ ਤਾਰੀ ਵਾਲੀ ਬੈਠੀ ਵੀਰ ਸ਼ਾਖੀ ਗਈ ਬੈਠੀ ਜਿਹੜੀ ਤੇਰੇ ਮੋਜੀ ਜੀ, ਦੋ ਬਾਜ਼ੀਆਂ ਜਿੱਤੀ ਵੀ ਪੁੱਤ, ਤਿੰਨ ਬਾਜ਼ੀਆਂ ਜਿੱਤਿਆ।
ਹਾਂਜੀ। ਕਰੋ ਬਾਈ ਸ਼ੌਂਕ।
ਡੱਬੀਆਂ ਮਨੇ ਵੀਰੇ।
ਇਹ ਜੋੜਿਆਂ 'ਚ ਰੋਕ ਲਈਆਂ ਜੀ?
ਹਾਂਜੀ, ਇਹਨਾਂ ਕੇ ਬਣ ਗਏ ਬੱਚੇ ਜਾਂ ਜਿਨ੍ਹਾਂ ਕੇ ਮਤਲਬ ਕਿ ਪਿਓਰ ਪਿਓਰ ਅੱਗੇ ਨੂੰ ਕਰਨੇ ਆ ਔਰ ਅਲੱਗ ਰੱਖੀ ਆ, ਇਹਨਾਂ ਕੇ ਬਣ ਵੀ ਗਏ ਤਕਰੀਬਨ।
ਹਾਂਜੀ।
ਇਹ ਦੋਏ ਲਲਸਰੀਆਂ ਬੈਠੀ ਵੀਰ ਵਿੱਚ ਮਾ, ਦੋਏ ਪੱਲੇ ਵਾਲਿਆਂ ਦੇ, ਪਿਓਰ ਪੱਲੇ ਵਾਲਿਆਂ ਦੇ ਆ ਜੀ, ਸੌ ਪੈਸੇ ਆਏ।
ਹਾਂਜੀ। ਠੀਕ ਹੈ। ਕਰੋ ਬਾਈ ਸ਼ੌਂਕ।
ਤੇ ਉਹ ਮੇਰੇ ਪੂਰਾ ਤੇਰੇ ਮਾਜਰਾ ਜਿੱਤੀ ਦੀ ਵੀਰ ਉਹ ਲਾਂਡੀ।
ਇਹ ਜੀ?
ਤਿੰਨ ਕਬੂਤਰਾਂ ਮੈਂ ਚਾਰਾਂ ਮੈਂ ਸਾਂਝੀ ਹੋ ਗਈ ਸੀ, ਉਹਦਾ ਕਲੱਬ ਦਾ ਮੈਚ ਥਾ ਵੀਰ, ਤੀਸ ਕਬੂਤਰ ਐਂਟਰ ਤੇ।
ਹਾਂਜੀ।
ਛੋਟੇ ਜਿਹੇ ਪਿੰਡ ਮੈਂ ਜਿੱਤੀ ਤੀ, ਚਾਰਾਂ ਮੈਂ ਬਾਜੀ ਬੰਦ ਹੋ ਗਈ।
ਕਰੋ ਬਾਈ ਸ਼ੌਂਕ।
ਕਿ ਉਹ ਕਬੂਤਰੀ ਬੜੀ ਹੈ ਵੀਰ, ਉਹ ਪੱਲੇ ਵਾਲਾ ਆਪਣੇ ਬੈਠੀ। ਬਹੁਤ ਚੰਗੇ ਕਬੂਤਰ ਆ ਵੀਰ, ਬਹੁਤ ਢਿੱਡਾ ਵੇ ਨਾ ਕਿ ਚਿੱਟੀ ਲਗਾ ਬਾਈ ਹੈ ਬਈ, ਥੋੜੀ ਥੋੜੀ ਪੀਲੀ ਆ, ਦੇਖ ਲੈ ਫਿਰ ਦੇਖ ਲਗਾ ਚਿੱਟੀਆਂ ਦੂਰ ਦੇ ਆ ਬਾਈ।
ਹਾਂਜੀ।
ਰਿਕਾਰਡੇ ਤੋੜ ਉਡੀ ਵੀ ਪੱਠੀ ਪੱਲੇ ਵਾਲਿਆਂ ਦੀ।
ਕਰੋ ਬਾਈ ਸ਼ੌਂਕ।
ਬਘਿਆੜ ਕਹਦੇ ਆ ਵੀਰੇ ਇਹਨੂੰ, ਬਘਿਆੜ ਕਿਹਾ ਰੱਖਿਆ ਬਣ ਗਿਆ ਡਾਵੇ ਬਹੁਤ।
ਹਾਂਜੀ।
ਆਈ ਬਾਪ ਡੱਬੀ ਡੱਬੀਆਂ ਉਹਨੇ ਬਹੁਤ ਉਡਾ ਬਾਈ, ਇਹ ਵੀ ਜਰਨੈਲ ਵਾਲਿਆਂ ਕੀ ਆ, ਡੱਬੀਆਂ ਕੀ ਹੈ ਵੀਰੇ।
ਹੂੰ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਕਰੋ ਬਾਈ ਸ਼ੌਂਕ।
ਇਹ ਉਹ ਕਬੂਤਰੀ ਵੀਰ ਨਾ ਆਪਣਾ ਯਾਰ ਮਿੱਤਰ ਜਿਹੜਾ ਵੀਰ ਆਪਣਾ ਖਾਸ ਭਾਈ ਵਿੱਕੀ, ਉਹ ਉਹਦੇ ਕੋਲ ਉਹਨੇ ਨਾ ਕਬੂਤਰ ਵੀਰ ਚੋਰੀ ਹੋਏ ਦੇ ਪਿੱਛੇ ਕਈ ਬੰਦੇ ਕਬੂਤਰ ਨਾ, ਉਸ ਬਾਈ ਨੇ ਕਬੂਤਰ ਲਵਾਏ ਤੇ ਉਹਨਾਂ ਮੈਂ ਉਹ ਬੱਚਾ ਦਾ ਵੀਰ, ਇਹ ਬੱਚਾ ਉਹਦੇ ਕੋਲ ਰਹਿ ਗਿਆ ਦਾ ਤੇ ਬਾਈ ਆਪਾਂ ਨੂੰ ਦੇ ਗਿਆ ਬੱਚਾ, ਤੇ ਆਪਾਂ ਨੇ ਬੱਚੇ ਕਢਾਏ, ਬੱਚੇ ਵੀ ਨਿਕਾਲਾ ਹੀ ਕੱਢਿਆ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। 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 ਹਾਂਜੀ।
ਬਹੁਤ ਹੀ ਚੰਗੀ। ਤੇ ਦੇਖੋ ਵੀਰ ਪੱਲਾ ਪੱਲੇ ਦੀ ਬਣਤਰ ਦੇਖਿਆ ਜੀ ਵੀਰ।
ਕਰੋ ਬਾਈ ਸ਼ੌਂਕ। ਹਾਂਜੀ। ਬਹੁਤ ਵਧੀਆ ਜੀ।
ਕੱਲੀ ਜਿੱਤੀ ਦੀ ਮੀਰਪੁਰਾ ਵੰਡੀ ਨਹੀਂ ਦੀ ਕਿਸੇ ਗੱਲ ਉਦੋਂ ਮੈਂ ਦਾਰੂ ਪੀ ਵੀ ਦੀ ਵੀਰ ਕਹਿ ਦੀ ਅੱਜ ਵੰਡਣੀ ਨਹੀਂ ਕਿਸੇ ਗੱਲ, ਚੱਲ ਕੀ ਭਾਜੀ ਕੱਲੀ ਹੀ ਰਹਿ ਗਈ।
ਠੀਕ ਹੈ ਜੀ।
ਆ ਵੀ ਮੁੱਲ ਵਾਲਿਆਂ ਦੇ ਵੀਰ
ਕਰੋ ਬਾਈ ਸ਼ੌਂਕ।
ਮੁੱਲ ਲਈ ਤੀ ਕਬੂਤਰੀ। ਬੱਚੇ ਜਾਂਦੇ ਨਹੀਂ ਹੈ ਜਿੱਤੇ ਜੁੱਤੇ ਤੋਂ ਅੱਜ ਤੱਕ ਕੋਈ ਨਹੀਂ ਹੈ, ਪਰ ਛੋਟੇ ਛੋਟੇ ਪਿੰਡਾਂ ਬਾਰੇ ਭੱਜਿਆ ਕੋਈ ਨਹੀਂ ਬੱਚਾ।
ਹਾਂਜੀ।
ਇਸਕੀ ਬਾਈ ਮਹਾ ਜਿੱਤੀ ਦੀ ਸੱਚ ਇੱਕ ਲੱਖ ਤਿੰਨ ਹਜ਼ਾਰ ਰੁਪਏ ਪੱਠੀ ਜਿੱਤੀ ਦੀ ਕਾਲ ਪੀ ਕਿੰਨੀ ਇੱਧਰ ਪਤਾ ਨਹੀਂ ਕਿਹੜਾ ਪਿੰਡ ਹੈ।
ਹਾਂਜੀ।
ਆਪਾਂ ਨੇ ਇਸਕੀ ਬੱਚਾ ਉਹਨੂੰ ਪਤਾ ਵੀਰ ਜਸਤ ਨੇ ਗਏ ਆਪਣੇ ਮਿੱਤਰ, ਉਹਨੇ ਬੱਚਾ ਛੱਡਿਆ ਤਾਂ ਬਾਈ ਪਤਾ ਨਹੀਂ ਕਿਸ ਤਰ੍ਹਾਂ ਸੰਭੇ ਤੇ ਕਿਸ ਤਰ੍ਹਾਂ ਨਹੀਂ।
ਹਾਂਜੀ।
ਅਗਲੇ ਨੇ ਵਿਚਾਰੇ ਨੇ ਅਗਲੇ ਮਿਹਨਤ ਹੈ, ਕੱਲੀ ਜਿੱਤੀ ਦੀ ਇੱਕ ਲੱਖ ਤਿੰਨ ਹਜ਼ਾਰ ਦੜਾ ਹੀ ਜਿੱਤੀ ਦੀ ਬਾਈ ਕੀਤੀ, ਉੱਪਰ ਹੀ ਰਹਿ ਗਈ ਜਿੱਤ, ਗਰਮੀ ਬਹੁਤ ਸੀ ਉਦੋਂ।
ਹਾਂਜੀ। ਠੀਕ ਹੈ ਜੀ।
ਹਾਂ ਜੀ, ਐਹੀ ਸੇਮ ਐਸੀ ਕੱਢੀ ਵੀ ਦੀ ਨੇ ਆਪਣੇ ਕੋਲ।
ਕਰੋ ਬਾਈ।
ਕਰੋ ਬਾਈ ਸ਼ੌਂਕ।
ਇਹ ਪਿਛਲਾ ਇੰਟਰਵਿਊ ਦੇਖ ਕੇ ਨਾ ਆਪਣੇ ਬਾਰੇ ਕਈ ਮਿੱਤਰ ਲੈ ਗਏ ਆਗਾ ਗੂਰੇ ਵਾਲੇ ਕਬੂਤਰ, ਇਹ ਸੋਹਣੇ ਬਹੁਤ ਹੈ ਵੀਰੇ, ਦੇਖ ਇਹ ਜਿਹੜੇ।
ਹਾਂਜੀ ਹਾਂਜੀ, ਮੈਨੂੰ ਹੀ ਬਹੁਤ ਫੋਨ ਆਏ।
ਹਾਂ, ਗੁਰੇ ਰਾਮ ਦੱਤੇ ਵਾਲੇ ਕਬੂਤਰ ਵੀ,
ਕਰੋ ਬਾਈ ਸ਼ੌਂਕ।
ਇਹ ਵੀ ਆਪਣੇ ਕੋਲ ਬਹੁਤ ਵੱਧ ਗਏ, ਆਪਾਂ ਨੇ ਵਧਾਏ ਆ, ਬਹੁਤੇ ਚੰਗੇ ਕਬੂਤਰ, ਸੋਹਣੇ ਬਹੁਤ ਹੈ ਵੀਰ ਜੀ, ਉਡਾ ਵੀ ਬਹੁਤ ਸੋਹਣੇ ਆ।
ਹਾਂਜੀ, ਬਹੁਤ ਵਧੀਆ ਜੀ।
ਉਹ ਬੈਠੀ ਨਾ ਉਹਦੇ, ਇਹ ਦੋ ਲੱਖ ਵਾਲੀ ਕੀਤੀ ਹੈ ਇਹ ਵੀ, ਤੇ ਕਾਲਾ ਫੰਗਾ ਇੱਕ ਤੋਂ ਜਿਵੇਂ ਛਾਕੀ ਬੈਠੀ ਹੈ ਇੱਕ ਫੰਗ ਕਾਲਾ ਛਾਕੀ, ਬਹੁਤ ਚੰਗੇ ਕਬੂਤਰ ਆ ਵੀਰ ਆਪਣੇ, ਫੌਜੀ ਵਾਲੇ ਬਾਬੇ ਵਾਲੇ।
ਹਾਂਜੀ, ਠੀਕ ਹੈ।
ਆਹ ਬੈਠੀ ਹੈ ਜੀ ਔਰ ਜਰਨੈਲ ਵਾਲੇ ਕੀ ਤੇ ਫੌਜੀ ਬਾਬੇ ਵਾਲੇ।
ਹਾਂਜੀ
ਇੱਕ ਹੋਰ ਲਿਓ ਜੀ, ਇਹ ਲੋਹਾ ਖੇੜਾ ਜਿੱਤੀ ਦੀ ਵੀਰ, ਇੱਧਰ ਥਰਮਲ ਪਲਾਂਟਾਂ ਕੇ ਇਲਾਵਾ ਲੋਹਾ ਖੇੜਾ ਨਹੀਂ ਪੈਂਦਾ ਪਿੰਡ, ਉੱਥੇ ਜਿੱਤੀ ਦੀ ਜੋ ਵੀ ਮੀਰਪੁਰੇ ਵਾਲੇ ਕੀਤੀ ਹੈ ਤੇ ਆਪਣਾ ਉਹਦੇ ਬੜੇ ਕਬੂਤਰ ਕੀ ਫੌਜੀ ਵਾਲੇ ਕੀ।
ਹਾਂਜੀ, ਕਰੋ ਬਾਈ ਸ਼ੌਂਕ।
ਜੋ ਬਈ ਦਿੱਲੀ ਇੱਕ ਭੈਣ ਦੇਖੀ ਆ, ਉਹ ਵੀ ਇਹੀ ਜੀ ਆ ਗੁਲਾਬੀ ਰੰਗਾਂ ਵਾਲੀ। ਪੱਲੇ ਵਾਲਾ ਮੇਰੇ ਪਹਿਲਾਂ ਉੱਪਰ ਦਿਖਾਈ, ਬਹੁਤ ਸੋਹਣੇ ਕਬੂਤਰ ਆ ਵੀਰ,
ਕਰੋ ਬਾਈ ਸ਼ੌਂਕ।
ਬਹੁਤ ਡਾਬੇ
ਹਾਂਜੀ, ਬਹੁਤ ਵਧੀਆ ਜੀ।
ਡੀਸੀ ਬਾਬੇ ਵਾਲੇ ਬੈਠੇ ਲਲਸਰੇ ਜੱਗੇ ਲੈ ਰਹੇ। ਇਹ ਐਤਕੀ ਆਏ ਆ ਡੀਸੀ ਬਾਬੇ ਵਾਲੇ ਕਬੂਤਰ, ਅੱਗੇ ਨੂੰ ਦੇਖਾਂਗੇ ਨਾ ਕੀ ਰਿਜ਼ਲਟ।
ਹਾਂਜੀ
ਚੰਗਾ ਮੁਰਗਾ ਲਾ ਰਹੀ ਚੱਕ ਲੈ ਰੱਖੀ, ਇੱਕ ਅੱਖ ਦੇ ਖਰਾਬ ਹੈ ਇਸਕੀ, ਬਹੁਤ ਚੰਗਾ ਮੁਰਗਾ ਪੱਠਾ, ਬੱਚੇ ਕਢਾਣੇ ਜੋਗਾ ਇਸ ਟਾਈਮ।
ਹਾਂਜੀ, ਇਹ ਘੋੜੀ ਬਾਰੇ ਦੱਸ ਦਿਓ ਜੀ।
ਇਹ ਲਈ ਹੈ ਵੀਰ ਆਪਾਂ ਨੇ ਮੋਗੇ ਤੇ ਲਈ ਦੀ ਉਹ ਘੋੜੀ, ਥੋੜੀ ਲਿੱਸੀ ਹੋ ਰਹੀ ਇਸ ਟਾਈਮ ਤੋਂ ਫਿਲਹਾਲ, ਗੱਭਣ ਹੈ ਕਰਾਈ ਵੀ ਵੀਰ, ਜੇ ਗੱਭਣ ਹੈਗੀ ਪ੍ਰਮਾਤਮਾ ਸ਼ੁਕਰ ਕਾ ਵਧੀਆ ਨੁਕਰੇ ਘੋੜੇ ਪਤੇ ਗੱਭਣ ਹੈ।
ਹਾਂਜੀ, ਕਿਹੜੇ ਘੋੜੇ ਕੋਲੋਂ ਹੈ ਜੀ?
ਯੋ ਵੀਰ ਰਾਮਗੜ੍ਹ ਫਾਰਮ ਹੈ ਵੀਰ, ਉੱਥੇ ਪਤਾ ਨਹੀਂ ਕਿ ਵਧੀਆ ਲੈਣ ਦਾ ਨੁਕਰਾ ਬੱਚਾ ਲਿਆਣ ਰੱਖਿਆ ਨਾ, ਉਸ ਘੋੜੇ ਪਤੇ ਗੱਭਣ ਹੈ।
ਹਾਂਜੀ, ਠੀਕ ਹੈ ਜੀ।
ਹਾਂ ਆਜੋ ਪਰਾਂ ਦੂਈ ਦਿਖਾਵਾਂ।
ਕਰੋ ਬਾਈ ਸ਼ੌਂਕ। ਤੇ ਬਾਈ ਦੇ ਹੋਰ ਘੋੜਿਆਂ ਦਾ ਕਰਾਉਂਦੇ ਆ ਤੁਹਾਨੂੰ ਸ਼ੌਂਕ। ਤੇ ਬਾਈ ਦਾ ਸਾਰਾ ਸੈਟਅਪ ਬਣਾਇਆ ਏ, ਬੱਤਖਾਂ ਵੀ ਰੱਖੀਆਂ ਨੇ ਬਾਈ ਨੇ।
ਬੱਤਕਾਂ ਵੀ ਹੈਗੀਆਂ ਬੈਠੀ, ਬੱਤਕ ਬੱਕਰੀਆਂ ਵੀ ਰੱਖੀ ਵੀ ਹੈ।
ਕਰੋ ਸ਼ੌਂਕ।
ਆਹ ਘੋੜੀ ਵਿਆਣੇ ਵਾਲੀ ਹੈ, ਜੋ ਦਿਲਸ਼ੇਰ ਕਾਕੀ ਵਾਲਾ ਘੋੜਾ ਵੀਰ, ਬਹੁਤ ਮਸ਼ਹੂਰ ਘੋੜਾ।
ਹਾਂਜੀ,
ਤਿੰਨ ਲੱਖ ਰੁਪਏ ਕੀ ਲਈ ਤੀ ਆਪਣੇ, ਹੋ ਗਿਆ ਆਪਣੇ ਮਹੀਨਾ ਡੇਢ, ਦੋ ਮਹੀਨੇ ਹੋ ਗਏ ਇਹਨੂੰ, ਡੇਢ ਦਿਨ।
ਠੀਕ ਹੈ ਜੀ।
ਉਸਕੇ ਬੱਚੇ ਬਦੇ ਗੱਭਣਾ ਦਿਲਸ਼ੇਰ ਕਾਕੀ ਵਾਲੇ ਬਦੇ ਵੀਰ।
ਕਰੋ ਬਾਈ ਸ਼ੌਂਕ।
ਤਰੇਹਠ ਪਲੱਸ ਹਾਈਟ ਹੈ ਇਸਕੀ, ਤਰੇਹਠ ਇੰਚ।
ਕਿਹੜੀ ਨਸਲ ਹੈ ਜੀ ਇਹ?
ਯੋ ਵੀਰ ਆਪਣਾ ਮਾਰਵਾੜੀ ਹੋਇਆ।
ਹਾਂਜੀ, ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ। ਬਾਕੀ ਕਮੈਂਟ ਕਰਕੇ ਦੱਸਿਓ ਬਾਈ।
ਡੱਬੀ ਆਪ ਲੱਗਾ ਹੈ, ਬਾਕੀ ਆਪਣੇ ਕੋਲ ਮਾਰਵਾੜੀ ਨੁਕਰੀ ਲਿਆਣੀ ਆਪਣੇ ਘੋੜੀ ਨਾ, ਜਾਂ ਬਛੇਰਾ ਲਿਆਉਂਗੇ ਕੋਈ ਵਧੀਆ, ਜਾਂ ਨੁਕਰੀ ਘੋੜੀ ਲਿਆਉਂਗੇ।
ਹਾਂਜੀ,
ਮਾਰਵਾੜੀ ਆਪਣੇ ਕੋਲ ਮਾਰਵਾੜੀ ਦੋ ਹੋ ਰਹੀਆਂ, ਇੱਧਰ ਬੱਚੀ ਖੜੀ ਆ ਮਾਰਵਾੜੀ, ਬੱਕਰੀਆਂ ਵੀ ਬਾਈ ਅੰਬਰਸਰੀ ਪਿਓਰ।
ਬੱਕਰੀਆਂ ਬਾਈ ਅੰਬਰਸਰੀ।
ਆਜਾ ਬੱਚੀ ਲੈ ਤੇ ਛੋਟੀ ਜਿਹੀ, ਜਦੋਂ ਸੱਤ ਮਹੀਨੇ ਕੀ ਦੀ ਤੇ ਜਾਂ ਹੋ ਗਈ, ਦੋ ਸਾਲ ਕੀ ਹੋ ਗਈ।
ਹਾਂਜੀ।
ਮਾਰਵਾੜੀ ਆਪਣੇ ਘੋੜੇ ਕੀ ਸੁਲਤਾਨ ਕੀ ਬੱਚੀ ਹੈ।
ਜੀ, ਕਰੋ ਬਾਈ ਸ਼ੌਂਕ। ਇਹ ਬਾਈ ਦਾ ਸੈਟਅਪ ਸਾਰਾ।
ਇਹ ਵੀ ਬਣਾਇਆ ਸਾਡੇ ਭਾਈ ਆਪਣੇ ਘੋੜੀਆਂ ਵਾਸਤੇ। ਇਹ ਬੱਕਰਾ ਲਿਆਣਾ ਆਪਾਂ ਨੇ ਆਪਣੇ ਯਾੜੇ ਬਾਈ ਦਾ, ਇਹ ਸੰਦੋਖੀ ਵਾਲੇ ਭੋਲੇ ਵਾ ਵਧੀਆ।
ਹਾਂਜੀ
ਇਹ ਨਾ ਬਾਈ ਰੱਬੋ ਵਾਲੇ ਬਰੀਡ ਮਾ ਦੇ ਆ ਬੱਕਰਾ, ਰੱਬੋ ਵਾਲੀ ਨਸਲ ਆ ਬੱਕਰਿਆਂ ਦੀ ਕੋਈ, ਉਸ ਬਰੀਡ ਮਾ ਦੇ ਆ।
ਹਾਂਜੀ।
ਦੋ ਦੰਦ ਹੈ ਹਲੀ।
ਕਰੋ ਬਾਈ ਸ਼ੌਂਕ।
ਇਹ ਜਾਮਨਾ ਪਾਰੀ ਬੜੀ ਬੱਕਰੀ, ਜਾਮਨਾ ਪਾਰੀ ਨਸਲ ਕਹਦੇ ਆ ਵੀਰ ਇਸਨੂੰ। ਇਹ ਬੈਠੀ ਹੈ ਜਾਮਨਾ ਪਾਰੀ, ਇਸਕੇ ਬੱਚੇ ਆਏ ਦੋਏ।
ਹਾਂਜੀ। ਕਰੋ ਬਾਈ ਸ਼ੌਂਕ। ਹੂੰ।
ਸੋਹਣੀ ਦੇਖ ਕਿੰਨੀ ਹੈ ਬਾਈ, ਕੰਨ ਇਨਕੇ ਇਸ ਤਰ੍ਹਾਂ ਕੰਨਾਂ ਤੇ ਪਤਾ ਲਗਾ ਇਨਕੇ ਜਮਨਾ ਪਾਰੀਆਂ, ਕੰਨ ਜੇ ਹੋਰ ਸਾਹਬ ਗਏ ਨੇ।
ਕਰੋ ਬਾਈ ਸ਼ੌਂਕ।
ਇੱਕ ਲੱਖ ਚਾਲੀ ਹਜ਼ਾਰ ਕੀ। ਉਹ ਠਾਲੇ ਤੀਸਰੇ ਨੰਬਰ ਵਾਲੀ ਰੱਖੀ।
ਇਹ ਕਿਹੜੀ ਨਸਲ ਹੈ ਜੀ?
ਇਹ ਮੁਰਰਾ ਵੀਰ, ਸਾਰੀ ਮੁਰਰਾ ਇੱਕ ਜਿਹੜੇ ਇੱਕ ਹੈ ਨੀਲੀ ਰਾਵੀ, ਪਿਓਰ ਨੀਲੀ ਰਾਵੀ।
ਅੱਛਾ ਜੀ।
ਉਹ ਪਰਾਂ ਬੰਦ ਦੇ ਪਿੱਛਾ ਛਾਲ ਦੇ। ਤੇ ਦੋ ਝੋਟੀਆਂ, ਇੱਕ ਬਾਈ ਪਰੇ ਆਈ ਦੀ ਸਜਾਦਪੁਰ ਵਾਲੇ ਪਰੇ, ਦੋਏ ਮੁਰਰਾ, ਬਹੁਤ ਸੋਹਣੀ ਝੋਟੀਆਂ ਦੋਏ।
ਹਾਂਜੀ
ਉਹਦਾ ਕੱਟਾ ਇੱਕ ਵੀ ਉਹ ਕੱਟੀ ਬੈਠੀ ਆ ਜੋ ਇਸ ਭੈਂਸ ਕੀ ਹੈ ਕਾਬਲੀ ਕੀ। ਤਿੰਨੇ ਮੱਲੇ ਡੰਗਰ ਆਪਾਂ ਨੇ ਪਹਿਲਾਂ ਕੱਟੀਆਂ ਦੇ ਤਿੰਨ ਮੈਸਾਂ ਮੁੱਲ ਲਏ ਆ ਜਾਏ ਦੁੱਧ ਵਾਸਤੇ।
ਹਾਂਜੀ।
ਇਹ ਕੱਟੀਆਂ ਸਾਰੀ ਘਰ ਕੀਆਂ ਮੁੱਲ ਲਈਆਂ ਦੀ, ਸਾਰੀ ਛੋਟੀ ਛੋਟੀਆਂ
ਠੀਕ ਹੈ ਜੀ।
ਬਿਆਣੇ ਜੋਗੀ ਹੋ ਰਹੀ ਆ, ਸਾਰੀ ਲੱਗਣੇ ਜੋਗੀਆਂ।
ਹਾਂਜੀ। ਕਰੋ ਬਾਈ ਸ਼ੌਂਕ।
ਇਹ ਉਹ ਕੱਟਾ ਪਾ ਲੂੰਗੇ ਫਿਰ, ਇਸ ਝੋਟੀ ਦਾ ਕੱਟਾ ਆਇਓ, ਅੱਗੇ ਨੂੰ ਤਿਆਰ ਕਰਾਂਗੇ।
ਹਾਂਜੀ।
ਦੁੱਧ ਬਹੁਤ ਆ, ਭਲੂਣ ਕੇ ਕੀ ਝੋਟੀ ਚੌਦਾਂ ਕਿਲੋ ਦੁੱਧ ਦੇ ਰਹੀ ਹੈ ਫਿਰ।
ਅੱਛਾ ਜੀ।
ਹਾਂਜੀ।
ਲਓ ਜੀ, ਦੇਖੋ ਜੀ।